ਦੋ ਦਿਨ ਪਹਿਲਾਂ ਸਰਦਾਰ ਜਗਦੀਸ਼ ਸਿੰਘ ਚੀਮਾ ਜੀ, ਉਹਨਾਂ ਨੂੰ ਪਾਰਟੀ ਵੱਲੋਂ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਉਹਨਾਂ ਦੇ ਬਿਆਨ ਸਾਹਮਣੇ ਆਏ ਨੇ ਕਿ ਮੈਂ ਪਾਰਟੀ ਦਾ ਅਸਤੀਫਾ ਦਿੱਤਾ, ਚਲੋ, ਤੇ ਉਹਨਾਂ ਦਾ ਬਿਆਨ ਆਇਆ ਕਿ ਪਾਰਟੀ ਦੇ ਵਿੱਚ ਪੁੱਛ ਪ੍ਰਤੀਤ ਨਹੀਂ ਜਾਂ ਪਾਰਟੀ ਗੱਲ ਨਹੀਂ ਸੁਣਦੀ। ਪਰ ਇਹ ਵੀ ਗੱਲ ਗੱਲ ਨਾਲ ਦੱਸਣਯੋਗ ਆ ਕਿ ਸਰਦਾਰ ਜਗਦੀਸ਼ ਸਿੰਘ ਚੀਮਾ ਜੀ ਨੂੰ ਪਾਰਟੀ ਨੇ ਬਹੁਤ ਮਾਣ ਦਿੱਤਾ। ਜੇ ਮੈਂ ਆਪਣੇ ਪਿਛਲੇ ਪੰਦਰਾਂ ਅਠਾਰਾਂ ਸਾਲ ਦੀ ਗੱਲ ਕਰਾਂ, ਦੋ ਹਜ਼ਾਰ ਅੱਠ ਦੇ ਵਿੱਚ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ ਸੀ ਤੇ ਸੱਤ 'ਚ ਸਰਕਾਰ ਆਈ ਸੀ। ਉਦੋਂ ਤੋਂ ਜੇ ਦੇਖਿਆ ਜਾਵੇ ਤਾਂ ਭਾਵੇਂ ਜ਼ਿਲ੍ਹਾ ਪ੍ਰਧਾਨ ਹੋਵੇ ਸਰਕਾਰ ਦੇ ਵਿੱਚ ਸੱਤ ਵਾਲੀ ਦੇ ਵਿੱਚ, ਭਾਵੇਂ ਬਾਰਾਂ ਦੇ ਵਿੱਚ ਟਿਕਟ ਹੋਵੇ ਪਾਰਟੀ ਵੱਲੋਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਦੇ ਪਿਤਾ ਸਵਰਗੀ ਸਰਦਾਰ ਰਣਧੀਰ ਸਿੰਘ ਚੀਮਾ ਜੀ, ਜਿਨ੍ਹਾਂ ਨੇ ਸਾਰੀ ਉਮਰ ਪਾਰਟੀ ਦੀ ਸੇਵਾ ਕੀਤੀ ਆ, ਉਹਨਾਂ ਨੂੰ ਐਸ ਜੀ ਪੀ ਸੀ ਦੀ ਟਿਕਟ ਦੇ ਕੇ ਮੈਂਬਰ ਪਾਰਟੀ ਵੱਲੋਂ ਬਣੇ। ਬਾਰਾਂ 'ਚ ਉਹਨਾਂ ਨੂੰ ਆਪ ਟਿਕਟ ਦਿੱਤੀ ਗਈ। ਬਾਅਦ 'ਚ ਉਹਨਾਂ ਦੇ ਬੇਟੇ ਵੀ ਮਾਰਕਫੈੱਡ ਦੇ ਵਿੱਚ ਡਾਇਰੈਕਟਰ ਰਹੇ। ਫਿਰ ਉਹਨਾਂ ਨੂੰ ਆਰ ਟੀ I commission the chairman ਵੀ ਲਗਾਇਆ ਗਿਆ। ਉਹ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਧਾਨ, ਨਾਲ ਹੀ ਮਾਤਾ ਗੁਜਰੀ ਕਾਲਜ ਦਾ ਟਰਸਟੀ ਸੈਕਟਰੀ, ਬੰਦਾ ਸਿੰਘ ਬਹਾਦਰ ਕਾਲਜ ਦਾ ਮੈਂਬਰ, ਕਿਉਂਕਿ ਉਹਨਾਂ ਦੇ ਪਿਤਾ ਜੀ ਐਸ ਜੀ ਪੀ ਸੀ ਦੇ ਮੈਂਬਰ ਸੀ, ਇਸ ਕਰਕੇ ਚਾਹੇ ਉਹ ਇੱਥੇ ਐਸ ਜੀ ਪੀ ਸੀ ਦੇ ਜਿਹੜੇ ਵੀ ਪ੍ਰਬੰਧ ਸੀਗੇ ਸਾਰੇ ਉਹਨਾਂ ਦੇ ਵਿੱਚ ਵੀ ਦੇਖ ਰੇਖ ਉਹਨਾਂ ਦੀ ਸੀਗੀ। ਕਾਲਜਾਂ ਦੇ ਵਿੱਚ ਵੀ ਕਿਉਂਕਿ ਉਹ ਸੈਕਟਰੀ ਮੈਂਬਰ ਸੀਗੀ, ਉੱਥੇ ਵੀ ਦੇਖ ਰੇਖ ਉਹਨਾਂ ਦੀ ਸੀਗੀ। ਉਹਨਾਂ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਧਾਨ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਟਿਕਟ, ਤੇ ਹੁਣ ਤੱਕ ਮਤਲਬ ਉਹ ਹਲਕਾ ਇੰਚਾਰਜ Fatehgarh Sahib ਸੀ। ਸੋ ਐਸੀ ਤਾਂ ਕੋਈ ਗੱਲ ਨਹੀਂ ਕਿ ਪਾਰਟੀ ਵੱਲੋਂ ਕਿਸੇ ਕਿਸਮ ਦੀ ਕੋਈ ਕਸਰ ਰੱਖੀ ਗਈ ਹੋਵੇ। ਪਾਰਟੀ ਵੱਲੋਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਪੂਰਾ ਬਣਦਾ ਜਿਹੜਾ ਮਾਣ ਸਤਿਕਾਰ ਆ ਉਹ ਦਿੱਤਾ ਗਿਆ। ਪਰ ਫਿਰ ਵੀ ਜਿਵੇਂ ਪਹਿਲਾਂ ਵੀ ਮੇਰੇ 'ਤੇ ਆਉਣ ਤੋਂ ਪਹਿਲਾਂ ਸਾਰੀ ਲੀਡਰਸ਼ਿਪ ਨੇ ਦੱਸਿਆ, ਖਾਸ ਤੌਰ 'ਤੇ ਬੱਸੀ ਹਲਕੇ ਤੋਂ, ਕਿ ਕਿਵੇਂ ਉਹਨਾਂ ਦੀਆਂ ਪਿਛਲੇ ਸਮੇਂ ਤੋਂ ਕੁਝ ਜਿਹੜੀਆਂ ਐਕਟੀਵਿਟੀ ਸੀਗੀ ਉਹ ਪਾਰਟੀ ਦੇ ਉਲਟ ਜਾ ਰਹੀਆਂ ਸੀ। ਸੋ ਸ਼ਾਇਦ ਪਾਰਟੀ ਨੇ ਉਹਨਾਂ ਨਾਲ ਕਈ ਵਾਰ ਗੱਲ ਵੀ ਕੀਤੀ ਕਿ ਇਹ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਨੇ ਤਾਂ ਕਿਉਂ ਨੇ, ਪਰ ਜਦੋਂ ਕੋਈ ਸੰਤੁਸ਼ਟੀ ਭਰੇ ਉਹ ਪਾਰਟੀ ਨੂੰ ਜਵਾਬ ਨਹੀਂ ਦੇ ਸਕੇ, ਉਸ ਤੋਂ ਬਾਅਦ ਜਿਹੜੀ ਇਹ ਪਾਰਟੀ ਨੇ ਕਾਰਵਾਈ ਕੀਤੀ ਆ। ਸੋ ਮੈਂ ਤਾਂ Shiromani Akali ਦਲ ਦੇ ਪੂਰੇ ਜ਼ਿਲ੍ਹੇ ਦੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ, ਯੂਥ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਸ਼ਹੀਦਾਂ ਦੀ ਧਰਤੀ Fatehgarh Sahib, ਸ਼੍ਰੋਮਣੀ ਅਕਾਲੀ ਦਲ ਹਰੇਕ ਦਾ ਮਾਣ ਸਤਿਕਾਰ ਕਰਦੀ ਆ, ਹਰੇਕ ਨੂੰ ਬਣਦਾ ਮਾਣ ਸਤਿਕਾਰ ਦਿੰਦੀ ਆ। ਆਓ ਸਾਰੇ ਤਕੜੇ ਹੋ ਕੇ ਪਾਰਟੀ ਨੂੰ ਤਕੜਾ ਕਰਕੇ ਆਪਾਂ ਪਾਰਟੀ ਨੂੰ ਅੱਗੇ ਚਲਾਈਏ, ਕਿਉਂਕਿ ਆਉਣਾ ਜਾਣਾ ਚੱਲਦਾ ਰਹਿਣਾ। ਪਾਰਟੀ ਦੇ ਵਿੱਚ ਆਗੂ ਆਉਂਦੇ ਰਹਿੰਦੇ ਨੇ, ਆਗੂ ਜਾਂਦੇ ਰਹਿੰਦੇ ਨੇ। ਠੀਕ ਆ, ਟਕਸਾਲੀ ਪੁਰਾਣੇ ਪਰਿਵਾਰਾਂ ਦਾ ਪਾਰਟੀ ਵਿੱਚੋਂ ਚਲੇ ਜਾਣਾ ਦੁਖਦਾਈ ਆ, ਪਰ ਜੇ ਪਾਰਟੀ ਵਿਰੋਧੀ ਕੋਈ ਗਤੀਵਿਧੀਆਂ ਹੋਣਗੀਆਂ ਤਾਂ ਉੱਥੇ ਪਾਰਟੀ ਨੂੰ ਐਕਸ਼ਨ ਲੈਣਾ, ਭਾਵੇਂ ਕੋਈ ਵੀ ਹੋਵੇ, ਭਾਵੇਂ ਮੈਂ ਵੀ ਹੋਵਾਂ ਕੱਲ੍ਹ ਨੂੰ। ਜੇ ਕੋਈ ਪਾਰਟੀ ਵਿਰੋਧੀ ਗਤੀਵਿਧੀ ਕਰਦਾ ਜਾਂ ਪਾਰਟੀ ਦੇ ਉਹਨੇ ਜੋ ਪਾਰਟੀ ਕੰਮ ਦਿੰਦੀ ਉਹਦੇ ਤੇ ਖਰਾ ਨਹੀਂ ਉਤਰਦਾ, ਤਾਂ ਸੁਭਾਵਿਕ ਗੱਲ ਆ ਕਿ ਪਾਰਟੀ ਉਹਦੇ ਤੇ ਐਕਸ਼ਨ ਲਵੇਗੀ। ਸੋ ਇਹ ਇਹ ਗੱਲਾਂ ਨੂੰ ਲੈ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਕੀਤੀ ਗਈ।
ਜੱਜ ਸਾਹਿਬ, ਜਿਸ ਤਰ੍ਹਾਂ ਅਹ, ਗੁਰਜੀਤ ਸਿੰਘ ਤਲਵੰਡੀ, ਜਿਹੜੇ ਕਿ ਚੀਮਾ ਪਰਿਵਾਰ ਤੋਂ ਹੀ ਨੇ, ਉਹਨਾਂ ਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਸੀ, ਕਿ ਉਹਨਾਂ ਦੀਆਂ ਵੀ ਗਤੀਵਿਧੀਆਂ ਪਾਰਟੀ ਦੇ ਵਿਰੋਧੀ ਸੀ, ਉਹ ਫੈਸਲਾ ਲਿਆ ਗਿਆ ਇਹਦਾ?
ਜਿਹੜੇ ਗੁਰਜੀਤ ਸਿੰਘ ਤਲਵੰਡੀ ਨੇ, ਪਤਾ ਨਹੀਂ ਗੁਰਜੀਤ ਸਿੰਘ ਚੀਮਾ ਨੇ, ਪਹਿਲਾਂ ਤਾਂ ਇਹੀ ਰੌਲਾ ਹਲੇ। ਠੀਕ ਹੈ ਜੀ। ਮਤਲਬ ਆਪਣੇ ਤੁਸੀਂ ਇੱਕ ਇਨਸਾਨ ਦੀ ਹੁਣ ਤੁਸੀਂ ਸਵਾਲ ਤਾਂ ਪੁੱਛ ਲਿਆ, ਫਿਰ ਹੁਣ ਮੈਂ ਗੋਲ ਮੋਲ ਜਵਾਬ ਦਿੰਦਾ ਨਹੀਂ ਹੁੰਦਾ, ਮੈਂ ਤਾਂ ਸਿੱਧੇ ਹੀ ਚੱਲਦਾ ਹੁੰਦਾ। ਗੱਲ ਇਹ ਹੈ ਵੀ ਜਿਹੜਾ ਇਨਸਾਨ ਆਪਣੇ ਸਵਰਗੀ ਸਰਦਾਰ ਰਣਧੀਰ ਸਿੰਘ ਚੀਮਾ ਜੀ ਬਹੁਤ ਸਤਿਕਾਰ ਕਰਦੇ ਹਾਂ ਅਸੀਂ ਉਹਨਾਂ ਦੀ, ਵੱਡੀ ਸ਼ਖਸੀਅਤ ਨੇ, ਸਾਬਕਾ ਮੰਤਰੀ ਨੇ, ਪੂਰੀ ਉਮਰ ਉਹਨੇ ਪਾਰਟੀ ਦੀ ਸੇਵਾ ਕੀਤੀ ਹੈ। ਠੀਕ ਆ, ਉਹ ਸਵਰਗੀ ਸਰਦਾਰ ਜਗਦੇਵ ਸਿੰਘ ਤਲਵੰਡੀ ਦੇ ਦੋਹਤੇ ਨੇ, ਪਰ ਕਦੇ ਦੇਖਿਆ ਕੋਈ ਬੰਦਾ ਕਿ ਆਪਣਾ ਦਾਦੇ ਦਾ ਨਾਂ ਛੱਡ ਕੇ ਨਾਨੇ ਦਾ ਲਾਉਣ ਲੱਗ ਜਾਵੇ? ਲਾਉਣਾ ਚੀਮਾ ਚਾਹੀਦਾ, ਲਾ ਰਹੇ ਤਲਵੰਡੀ। ਮਤਲਬ ਕਹਿਣ ਦਾ ਮਤਲਬ ਕਿ ਸਿਆਸੀ ਮਨੋਰਥ ਨੇ। ਸੋ ਜੇ ਦਾਦੇ ਦਾ ਐਡੇ ਸਤਿਕਾਰਯੋਗ ਦਾਦਾ ਜੀ ਹੋਣ, ਉਹਨਾਂ ਦਾ ਨਾਮ ਲੈਣ, ਨਾਮ ਪਿੱਛੇ ਚੀਮਾ ਲਾਉਣ ਤੋਂ ਵੀ ਆਪਾਂ ਨੂੰ ਗੁਰੇਜ਼ ਆ, ਫਿਰ ਆਪਾਂ ਪਾਰਟੀ ਦੇ ਵਿੱਚ ਕੀ ਕੁਝ ਕਰਦੇ ਹੋਵਾਂਗੇ? ਇਹਦਾ ਜਵਾਬ ਸਭ ਤੋਂ ਵੱਡਾ ਇਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜ਼ਿਲ੍ਹਾ ਜਥੇਦਾਰ ਜੀ ਨੇ ਦੱਸਿਆ ਕਿ ਪਿਛਲੇ ਦਿਨੀ ਪਾਰਟੀ ਨੇ ਇੱਕ ਫੈਸਲਾ ਲਿਆ ਕਿ ਸਰਦਾਰ ਜਗਦੀਪ ਸਿੰਘ ਚੀਮਾ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਤੋਂ ਕੱਢਿਆ ਗਿਆ। ਉਹਦੇ ਵਿੱਚ ਦੇਖੋ, ਚੀਮਾ ਸਾਹਿਬ ਨੇ ਦੋ ਗੱਲਾਂ ਕਹੀਆਂ ਕਿ ਸਾਡੀ ਵਿਰਾਸਤ ਹੈ ਜਿਹੜੀ, ਅਸੀਂ ਵੀ ਮੰਨਦੇ ਹਾਂ, ਜਿਸ ਤਰ੍ਹਾਂ ਜ਼ਿਲ੍ਹਾ ਜਥੇਦਾਰ ਨੇ ਕਿਹਾ, ਉਹਨਾਂ ਦੇ ਦਾਦਾ ਜੀ ਸਰਦਾਰ ਸ਼ਮਸ਼ੇਰ ਸਿੰਘ, ਉਹਨਾਂ ਦੇ ਪਿਤਾ ਜੀ ਸਰਦਾਰ ਰਣਧੀਰ ਸਿੰਘ ਜੀ ਚੀਮਾ। ਸ਼ਮਸ਼ੇਰ ਸਿੰਘ ਜੀ ਤਾਂ ਚਲੋ ਅਸੀਂ ਦੇਖੇ ਨਹੀਂ, ਰਣਧੀਰ ਸਿੰਘ ਜੀ ਚੀਮਾ ਬੜੇ ਸਤਿਕਾਰਤ ਸੀ, ਪਿਆਰ ਨਾਲ ਮਿਲਦੇ ਸੀ। ਉਹਨਾਂ ਦੀ ਬੜੀ ਵੱਡੀ ਦੇਣ ਹੈ Shiromani Akali Dal ਨੂੰ। ਪਰ ਜਿਹੜੀ ਇਹ ਵਿਰਾਸਤ ਹੈ, ਇਸ ਨੂੰ ਜਿਹੜੇ ਜਗਦੀਪ ਸਿੰਘ ਜੀ ਚੀਮਾ ਇਹ ਸਾਂਭ ਨਹੀਂ ਸਕੇ। ਦੂਜੀ ਗੱਲ ਉਹ ਕਹਿੰਦੇ ਹੈ ਕਿ ਮੈਨੂੰ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ, ਉਹ ਮੈਨੂੰ ਕਿਹੜੀਆਂ ਨੇ ਜਿਹਦੇ ਕਰਕੇ ਕੱਢਿਆ ਗਿਆ। ਦੇਖੋ, ਇਹ ਲੰਮੀ ਕਹਾਣੀ ਹੈ, ਚੱਲਦਾ ਰਿਹਾ। ਸਭ ਤੋਂ ਪਹਿਲਾਂ ਜੋ ਮੈਨੂੰ ਪਤਾ ਹੈ ਕਿ ਲੋਕ ਸਭਾ ਜੋ ਚੋਣ ਜਦੋਂ ਹੋਈ, ਉਦੋਂ ਸਾਡੇ ਜ਼ਿਲ੍ਹਾ ਜਥੇਦਾਰ ਸਨ ਬੀਸੀ ਵਿੰਗ ਦੇ, ਉਹ ਮੀਟਿੰਗਾਂ ਕਰਾਉਂਦੇ ਸੀ ਦੇਖੋ, ਜਦੋਂ ਚੋਣ ਹੁੰਦੀ ਹੈ, ਹਰ ਜਿਹੜਾ ਲੀਡਰ ਹੈ ਉਹ ਮੀਟਿੰਗਾਂ ਕਰਾਉਂਦਾ। ਉਹ ਬਤੌਰ ਜ਼ਿਲ੍ਹਾ ਪ੍ਰਧਾਨ ਮੀਟਿੰਗਾਂ ਕਰਾ ਰਹੇ ਸੀ। ਉਹਨਾਂ ਨੂੰ ਕਿਹਾ ਗਿਆ ਕਿ ਮੀਟਿੰਗਾਂ ਤੁਸੀਂ ਕਿਉਂ ਕਰਾਉਂਦੇ ਹੋ? ਉਹ ਇਸ ਗੱਲ ਤੇ ਅੜੇ ਰਹੇ ਕਿ ਮੈਂ ਤਾਂ ਪਾਰਟੀ ਦੀਆਂ ਮੀਟਿੰਗਾਂ ਕਰਾਉਣਾ, ਮੈਂ ਕਿਹੜਾ ਕਿਸੇ ਹੋਰ ਪਾਰਟੀ ਦੀਆਂ ਮੀਟਿੰਗਾਂ ਕਰਾਉਣਾ। ਉਸ ਗੱਲ ਕਰਕੇ ਉਹਨਾਂ ਦੇ ਸੱਟਾਂ ਮਰਵਾਈਆਂ। ਇਹ ਗੱਲ ਅਸੀਂ ਨਹੀਂ ਕਹਿੰਦੇ, ਜਿਹੜਾ ਅਣਪਛਾਤੇ ਬੰਦੇ ਲਿਖਾਏ ਸੀ ਪੁਲਿਸ ਨੇ, ਜਿਹੜੇ ਦੋ ਬੰਦੇ ਫੜੇ, ਉਹ ਬੰਦਿਆਂ ਨੇ ਕਿਹਾ ਕਿ ਸਾਨੂੰ ਜਗਦੀਪ ਸਿੰਘ ਜੀ ਚੀਮਾ ਨੇ ਭੇਜਿਆ ਸੀਗਾ। ਉਹਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਕਰਕੇ ਐਸਐਚਓ ਨੇ ਜਿਹੜਾ ਹੈ ਹੋਰ ਬੰਦਿਆਂ ਦੇ ਨਾਲ ਜਗਦੀਪ ਸਿੰਘ ਜੀ ਚੀਮਾ ਨੂੰ ਜਿਹੜਾ ਹੈ ਉਹ ਕੇਸ ਦੇ ਵਿੱਚ ਤਿੰਨ ਸੌ ਸੱਤ ਦਾ ਕੇਸ ਦਰਜ ਹੋਇਆ, ਉਹਦੇ ਵਿੱਚ ਨਾਮਜ਼ਦ ਕੀਤਾ। ਫਿਰ ਸਰਦਾਰ ਜਗਦੀਪ ਸਿੰਘ ਜੀ ਚੀਮਾ ਨੇ ਆਪਣੀ ਜਿਹੜੀ ਹੈ ਜ਼ਮਾਨਤ ਦੀ ਅਰਜ਼ੀ ਲਾਈ ਸੈਸ਼ਨ ਜੱਜ Fatehgarh Sahib ਤੋਂ। ਸੈਸ਼ਨ ਜੱਜ ਨੇ ਸਾਰੀ ਕਾਰਵਾਈ ਸੁਣਦੇ ਹੋਏ ਉਹਦੇ 'ਚ ਲਿਖਿਆ ਹੈ ਵੀ ਇਸ ਕੇਸ ਦਾ ਜਿਹੜਾ ਤਿੰਨ ਸੌ ਸੱਤ ਦਾ ਕੇਸ ਹੈ, ਇਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹ ਜਗਦੀਪ ਸਿੰਘ ਚੀਮਾ। ਉਹਨਾਂ ਨੇ ਕਿਹਾ ਕਿ ਇਸ ਕੇਸ ਦੇ ਵਿੱਚ ਜਿਹੜਾ ਐਪਲੀਕੈਂਟ ਹੈ, ਜਿਹਨੇ ਬੇਲ ਦੀ ਐਪਲੀਕੇਸ਼ਨ ਲਾਈ ਹੈ ਜਗਦੀਪ ਸਿੰਘ ਚੀਮਾ, ਉਹਦੀ ਜਿਹੜੀ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਹੈ ਥਾਣੇ 'ਤੇ ਦੀ ਸੱਚਾਈ ਕੱਢਣ ਦੇ ਲਈ। ਤੇ ਅਸੀਂ ਨਹੀਂ ਲਿਖਿਆ, ਇਹ ਸੈਸ਼ਨ ਜੱਜ ਦੀ ਉਹਦੇ ਵਿੱਚ ਲਿਖਿਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਬੇਲ ਐਪਲੀਕੇਸ਼ਨ ਜਿਹੜੀ ਹੈ ਉਹ ਨਾਮਨਜ਼ੂਰ ਕੀਤੀ ਜਾਂਦੀ ਹੈ। ਔਰ ਇਹ ਫਿਰ ਹੁਣ ਦੇਖੋ, ਜਿਹੜਾ ਸੈਸ਼ਨ ਜੱਜ ਕਹਿੰਦਾ ਪੁਲਿਸ ਨੇ ਇੰਟਰੋਗੇਟ ਕੀਤਾ, ਅਸੀਂ ਤਾਂ ਕਹਿੰਦੇ ਨਹੀਂ। ਇਹ ਜਿਹੜਾ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਉਹਦੇ ਸੱਟਾਂ ਮਾਰਨੀਆਂ, ਇਹ ਕੋਈ ਅਨੁਸ਼ਾਸਨਹੀਨਤਾ ਵੱਡੀ ਨਹੀਂ ਹੈ। ਦੂਜੀ ਗੱਲ, ਫਿਰ ਜਦੋਂ ਬਸੀ ਪਠਾਣਾ ਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਦੀ ਜਿਮਨੀ ਚੋਣ ਹੋਈ ਇੱਕ ਵਾਰਡ ਦੀ, ਉੱਥੇ ਚਲੋ ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕਰ ਲਿਆ ਨਹੀਂ ਕਰ ਲਿਆ। ਉੱਥੇ ਜਦੋਂ ਪਾਰਟੀ ਉਮੀਦਵਾਰ ਸੀ ਹਰਨੇਕ ਸਿੰਘ ਬਡਾਲੀ, ਉਹ ਹਾਰ ਗਏ। ਜਿਹੜਾ ਉਮੀਦਵਾਰ ਜਿੱਤਿਆ ਉਹ ਪਾਰਟੀ ਦਾ ਨਹੀਂ ਸੀ। ਉਹ ਉਮੀਦਵਾਰ ਨੂੰ ਆਪਣੇ ਘਰੇ ਬੁਲਾ ਕੇ ਚਲੋ ਫੋਟੋ ਖਿੱਚ ਲਓ ਤੁਸੀਂ, ਸਰੋਪਾ ਪਾ ਲਓ, ਜੋ ਮਰਜ਼ੀ ਕਰਨਾ ਕਰ ਲਓ। ਉਹ ਫੋਟੋ ਖਿੱਚ ਕੇ ਤਾਂ ਆਪਣੇ ਫੇਸਬੁੱਕ ਤੇ ਪੇਜ ਤੇ ਪਾਇਆ ਕਿ ਬਸੀ ਪਠਾਣਾ ਧੰਨਵਾਦ। ਇਹਦਾ ਮਤਲਬ ਜਿਹੜਾ ਪਾਰਟੀ ਦਾ ਉਮੀਦਵਾਰ ਸੀ ਉਹਨੂੰ ਹਰਾਉਣ ਤੇ ਬਸੀ ਪਠਾਣਾ ਹਲਕੇ ਦੀ ਸੰਗਤ ਦਾ ਜਿਹੜਾ ਹੈ, ਬਸੀ ਪਠਾਣਾ ਦੇ ਵਾਰਡ ਦੀ ਸੰਗਤ ਦਾ ਉਹਦਾ ਧੰਨਵਾਦ ਕੀਤਾ। ਉਹਤੇ ਫਿਰ ਕਮੈਂਟ ਵੀ ਆਏ ਕਿ ਗਦਾਰਾਂ ਦੀ ਗਦਾਰੀ ਦਾ ਹੋਇਆ ਨੰਗਾ ਨਾਚ। ਤੋ ਇਸ ਕਰਕੇ ਹੁਣ ਚੀਮਾ ਸਾਹਿਬ ਕਹਿੰਦੇ ਮੈਨੂੰ ਸਬੂਤ ਦਿਓ, ਹੋਰ ਕੀ ਸਬੂਤ ਦਈਏ, ਕਿੰਨੇ ਕੁ ਸਬੂਤ ਦੇਈ ਜਾਈਏ? ਇਸ ਕਰਕੇ ਇਹ ਜਿਹੜਾ ਹੈ ਇਹਨਾਂ ਨੇ ਘੋਰ ਘੋਰ ਅਨੁਸ਼ਾਸਨਹੀਨਤਾ ਕੀਤੀ ਹੈ ਔਰ ਉਹਦੇ ਚੱਲਦਿਆਂ ਪਾਰਟੀ ਨੇ ਸਮੁੱਚੀ ਜਿਹੜੀ ਗੱਲ ਦੇਖ ਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਔਰ ਇਹ ਅਨੁਸ਼ਾਸਨਹੀਨਤਾ ਪਾਰਟੀ ਦੇ ਵਿੱਚ ਜਿਹੜੀ ਹੈ ਉਹ ਚੱਲਣ ਨਹੀਂ ਦਿੱਤੀ ਜਾਏਗੀ। ਅਨੁਸ਼ਾਸਨਹੀਨਤਾ ਨੂੰ ਜਿਹੜਾ ਹੈ ਉਹ ਸਵੀਕਾਰ ਨਹੀਂ ਕੀਤਾ ਜਾਏਗਾ।
ਜਿਹੜੇ ਤੁਸੀਂ ਗੱਲਾਂ ਦੱਸੀਆਂ ਨੇ, ਲਗਭਗ ਸਾਲ ਪਹਿਲਾਂ ਦੀ ਗੱਲਾਂ ਨੇ। ਇਹ ਦੋ ਦਿਨ ਪਹਿਲਾਂ ਤੁਸੀਂ ਇੱਕ ਯੂਥ ਦੀ ਜਿਹੜੀ ਬਾਡੀ ਬਣਾਈ ਹੈ ਕਾਲਜਾਂ ਦੀ, ਤੇ ਜ਼ਿਆਦਾ ਟਾਈਮ ਲੰਮਾ ਸਮਾਂ ਨਹੀਂ ਲੱਗ ਗਿਆ ਜੀ?
ਦੇਖੋ, ਗੱਲ ਇਹ ਹੈ ਵੀ ਯੂਥ ਦੀ ਬੋਡੀ ਉਹਨਾਂ ਨੇ ਬਣਾਈ, ਫਿਰ ਉਹ ਕਹਿੰਦੇ ਮੈਂ ਅਸਤੀਫਾ ਦਿੰਦਾ ਕਿਉਂਕਿ ਪਾਰਟੀ ਮਾੜੀ ਹੈ। ਫਿਰ ਇੱਕ ਦਿਨ 'ਚ ਪਾਰਟੀ ਨੂੰ ਕੀ ਹੋ ਗਿਆ? ਇਹਦੇ ਵਿੱਚ ਹੋਰ ਕਹਾਣੀਆਂ ਨੇ ਜਿਹਦੇ ਅਸੀਂ ਗੱਲਾਂ 'ਚ ਪੈਣਾ ਨਹੀਂ ਚਾਹੁੰਦੇ, ਕਿਉਂਕਿ ਜਿਹੜੀ ਗੱਲ ਦਾ ਸਾਡੇ ਕੋਲ ਸਿੱਧਾ ਸਬੂਤ ਨਹੀਂ, ਸਬੂਤ ਆ ਉਹ ਦੇਤਾ। ਹੋਰ ਕਹਾਣੀਆਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿ ਕਿੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ, ਕਿਹਦੀ ਉਹਨੇ ਬੁਕਿੰਗ ਕਰਾਈ, ਇਹ ਸਾਰਾ ਕੁਝ ਜਿਹੜਾ ਹੈ ਦੇਖਦੇ ਹੋਏ ਪਾਰਟੀ ਨੇ ਐਕਸ਼ਨ ਲਿਆ।
ਡਾਕਟਰ ਦਲਜੀਤ ਸਿੰਘ ਚੀਮਾ ਦੇ ਉਹਨਾਂ ਨੇ ਦੋਸ਼ ਲਾਏ ਨੇ ਵੀ ਉਹਨਾਂ ਦੀ ਮਿਲੀ ਭੁਗਤ ਨਾਲ ਜਿਹੜੇ ਫੋਕੀ ਆਗੂ ਜਿਹੜੇ ਬਣੇ ਪਏ ਨੇ, ਉਹਨਾਂ ਨੇ ਸਾਨੂੰ ਬਾਹਰ ਕੱਢਿਆ। ਉਹਨਾਂ ਦੇ ਚੈਲੰਜ ਵੀ ਕੀਤਾ ਵੀ ਪੀਟੀਸੀ ਜਿਹੜਾ ਉਹਨਾਂ ਦਾ ਆਪਣਾ ਚੈਨਲ ਹੈ, ਉਹਦੇ ਤੇ ਹੀ ਸਾਡੇ ਨਾਲ ਬੈਠ ਕੇ ਉਹ ਡਿਬੇਟ ਕਰ ਲੈਣ।
ਦੇਖੋ, ਜਿਹੜਾ ਡਿਬੇਟ ਹੈ, ਮੈਂ ਤਾਂ ਤੁਹਾਨੂੰ ਦੋ ਉਦਾਹਰਨਾਂ ਦੇਤੀਆਂ ਜਿਹੜੀਆਂ ਪੱਥਰ ਪ੍ਰਤੱਖ ਨੂੰ ਪ੍ਰਮਾਣ ਹੈ ਕਿ ਆਹ ਗੈਰ ਅਨੁਸ਼ਾਸਨਹੀਨਤਾ ਹੈ। ਠੀਕ ਹੈ। ਹੁਣ ਜਗਦੀਸ਼ ਸਿੰਘ ਚੀਮਾ ਦੀ ਉਹਨਾਂ ਨੇ ਲਿਖਿਆ ਕੀ ਹੈ? ਉਹ ਤਾਂ ਇੱਕ ਸਕੱਤਰ ਨੇ ਪਾਰਟੀ ਦੇ, ਜੋ ਪਾਰਟੀ ਦਾ ਹੁਕਮ ਹੁੰਦਾ ਉਹ ਐਕਸ ਤੇ ਪਾਉਂਦੇ ਆ। ਉਹਨਾਂ ਨੇ ਇਹ ਲਿਖਿਆ ਹੈ ਕਿ ਪਾਰਟੀ ਪ੍ਰਧਾਨ ਨੇ ਜ਼ਿਲ੍ਹਾ ਜਥੇਬੰਦੀ ਨਾਲ ਤੇ ਸੀਨੀਅਰ ਪਾਰਟੀ ਲੀਡਰਸ਼ਿਪ ਨਾਲ ਵਿਚਾਰ ਵਟਾਂਦਰਾ ਕਰਕੇ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਤੋਂ ਕੱਢਣ ਦਾ ਫੈਸਲਾ ਕੀਤਾ। ਉਹਨਾਂ ਨੇ ਤਾਂ ਪਾਰਟੀ ਦਾ ਫੈਸਲਾ ਕਨਵੇ ਕੀਤਾ, ਉਹਦੇ ਚੀਮਾ ਸਾਹਿਬ ਦਾ ਫੈਸਲਾ ਥੋੜ੍ਹਾ ਹੈ। ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ?
ਗੁਰੂ ਜੀ, ਇਹ ਤੁਸੀਂ ਦੇਰੀ ਨਾਲ ਫੈਸਲਾ ਨਹੀਂ ਲਿਆ ਫਿਰ ਇਹਦਾ ਮਤਲਬ ਇਹ?
ਨਹੀਂ, ਦੇਰੀ ਨਹੀਂ ਜੀ, ਜਿਹੜੀਆਂ
ਜਦੋਂ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੂੰ ਜਦੋਂ ਦੇ ਸਾਰੇ ਦੋਸ਼ ਸਾਬਤ ਹੋ ਗਏ, ਜੱਜ ਸਾਹਿਬ ਨੇ ਕਹਿਤਾ, ਫਿਰ ਆਪਾਂ ਉਸ ਵੇਲੇ ਕਿਉਂ ਨਹੀਂ ਕੱਢਿਆ?
ਇਹ ਇਸ ਤਰ੍ਹਾਂ ਜੀ, ਜਿਹੜਾ ਪਾਰਟੀ ਹੈ ਨਾ, ਇਹ ਇੱਕ ਪਰਿਵਾਰ ਹੁੰਦਾ। ਜਿਵੇਂ ਮੈਂ ਦੱਸਿਆ ਕਿ ਇਹ ਗੱਲਾਂ ਚੱਲਦੀਆਂ ਰਹੀਆਂ, ਹੁਣ ਹੋਰ ਵੀ ਚੱਲਦੀਆਂ, ਜਿਹੜੀਆਂ ਗੱਲਾਂ ਅਸੀਂ ਨਹੀਂ ਕਹਿਣੀਆਂ ਚਾਹੁੰਦੇ। ਮੈਂ ਪਹਿਲਾਂ ਹੀ ਦੱਸਤਾ ਕਿ ਪ੍ਰੈਸ ਕਾਨਫਰੰਸ ਚੰਡੀਗੜ੍ਹ ਕਿਉਂ ਹੋਈ ਹੈ, ਉਹ ਕਿਹਨੇ ਕਰਾਈ, ਸਾਰੀਆਂ ਗੱਲਾਂ ਪਾਰਟੀ ਕੋਲ ਹੈਗੀਆਂ। ਇਹ ਸਾਰਾ ਤਤਕਾਲਿਤ ਕਾਰਨ ਬਣੇ ਔਰ ਪੁਰਾਣੀਆਂ ਗੱਲਾਂ ਸਾਰੀਆਂ ਵਿੱਚ।
ਅਹ ਕਿਹਾ ਸੀ ਵੀ ਉਹਨਾਂ ਨੂੰ ਕੱਢਣ 'ਚ ਦੇਰੀ ਕਿਉਂ ਲਾਈ, ਵੀ ਇਹ ਚੀਮਾ ਸਾਹਿਬ ਦੋਸ਼ ਲੱਗੇ ਸੀ, ਕੱਢਣ 'ਚ ਦੇਰੀ ਕਿਉਂ ਲਾਈ? ਦੇਖੋ, ਦੇਰੀ ਦਾ ਕਾਰਨ ਇਹ ਹੁੰਦਾ, ਪਾਰਟੀ ਇੱਕ ਪਰਿਵਾਰ ਹੁੰਦੀ ਹੈ। ਦੇਖੋ, ਸਰਦਾਰ ਰਣਧੀਰ ਸਿੰਘ ਚੀਮਾ ਜੀ ਦਾ Shiromani Akali Dal ਨੂੰ ਬਹੁਤ ਵੱਡਾ ਯੋਗਦਾਨ ਆ। ਜੇ ਜਗਦੀਪ ਚੀਮਾ ਜੀ ਉਹਨਾਂ ਦੀ ਵਿਰਾਸਤ ਨਹੀਂ ਸਾਂਭ ਸਕੇ, ਸਾਡਾ ਤਾਂ ਕੋਈ ਕਸੂਰ ਨਹੀਂ ਇਹ 'ਚ। ਦੂਜੀ ਗੱਲ ਇਹ ਆ ਕਿ ਤੁਸੀਂ ਕਿਹਾ ਵੀ ਜਿਹੜੇ ਨੇ ਅਸਤੀਫਾ ਦਿੱਤਾ ਵੀ ਉਹ ਅਸਤੀਫੇ ਦਾ ਕੀ ਕੀਤਾ ਜਾਊਗਾ। ਦੇਖੋ, ਹਰ ਪਾਰਟੀ ਦਾ ਅਖੀਰਲੇ ਟਾਈਮ ਤੱਕ ਇਹ ਜ਼ੋਰ ਲੱਗਿਆ ਰਹਿੰਦਾ ਵੀ ਪਾਰਟੀ ਦੇ ਵਿੱਚ ਕੋਈ ਬੰਦਾ ਰੁੱਸ ਕੇ ਨਾ ਜਾਵੇ, ਮਨਾਇਆ ਜਾਵੇ। ਮਨਾਉਣਾ ਇੱਕ ਵਾਰ, ਦੋ ਵਾਰ, ਚਾਰ ਵਾਰ, ਕੋਈ ਹ- ਹੱਦ ਹੁੰਦੀ ਆ। ਤਾਂ ਪਾਰਟੀ ਨੇ ਕੋਈ ਐਡਾ ਵੱਡਾ ਫੈਸਲਾ ਲਿਆ ਤਾਂ ਦੇਖ ਹੀ ਲਿਆ ਹੋਣਾ। ਜਿਹੜੇ ਮੈਂਬਰਾਂ ਨੇ ਅਸਤੀਫੇ ਦੇ ਰਹੇ ਨੇ ਰੋਸ ਵਜੋਂ, ਉਹਨਾਂ ਨੂੰ ਪਾਰਟੀ ਵੱਲੋਂ ਤੇ ਸਾਰੇ ਵੱਲੋਂ ਉਹਨਾਂ ਨੂੰ ਬੇਨਤੀ ਵੀ ਕਰਦੇ ਆ ਕਿ ਦੇਖੋ, ਪਾਰਟੀ ਸਾਡੀ ਮਾਂ ਪਾਰਟੀ ਆ, ਪਾਰਟੀ ਦੇ ਖੜ੍ਹਨਾ ਚਾਹੀਦਾ ਸਾਰਿਆਂ ਨੂੰ। ਜਿਹਨੂੰ ਅਹੁਦੇ ਮਿਲੇ ਨੇ, ਮਾਨ ਸਤਿਕਾਰ ਮਿਲਿਆ ਪਾਰਟੀ ਨੂੰ ਖੜ੍ਹਨਾ ਚਾਹੀਦਾ। ਤੇ ਜਿੱਥੇ ਵੀ ਲੋੜ ਲੱਗੂਗੀ ਅਸੀਂ ਉਹਨਾਂ ਨਾਲ ਉਹਨਾਂ ਨਾਲ ਗੱਲ ਵੀ ਕਰਾਂਗੇ, ਉਹਨਾਂ ਨਾਲ ਵਿਚਾਰ ਵੀ ਕਰਾਂਗੇ, ਉਹਨਾਂ ਨੂੰ ਮਨਾ ਕੇ ਕੋਸ਼ਿਸ਼ ਕਰਕੇ ਮਨਾ ਕੇ ਪਾਰਟੀ ਦੁਬਾਰਾ ਵਾਪਸ ਲੈ ਕੇ ਆਵਾਂਗੇ ਤੇ ਅਸਤੀਫੇ ਵਾਪਸ ਕਰਾਵਾਂਗੇ ਸਰ।
ਉਹ ਮਨਾਉਣ ਦੀ ਕੋਸ਼ਿਸ਼ ਪਾਰਟੀ ਵੱਲੋਂ ਕੀਤੀ ਜਾਊ।
ਹਾਂ, ਪੂਰੀ ਕੋਸ਼ਿਸ਼ ਕੀਤੀ, ਨਹੀਂ, ਪੂਰੀ ਕੋਸ਼ਿਸ਼ ਕੀਤੀ ਜਾਊਗੀ। ਕੋਈ ਵੀ ਸਾਡਾ ਇੱਕ ਛੋਟਾ ਤੋਂ ਛੋਟਾ ਵਰਕਰ ਆਗੂ ਅਸੀਂ ਇਹ ਚਾਹੁੰਦੇ ਹਾਂ ਕਿ ਪਾਰਟੀ ਦੇ ਵਿੱਚ ਬਾਹਰ ਨਾ ਹੋਵੇ। ਇਹ ਕੋਈ ਪਾਰਟੀ ਮਜਬੂਰੀਆਂ, ਉਹ ਪਾਰਟੀ ਦਾ ਫੈਸਲਾ ਸੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਕੋਈ ਸਾਡਾ ਵਰਕਰ ਆਗੂ ਅਸਤੀਫਾ ਨਾ ਦੇਵੇ ਤੇ ਅਸੀਂ ਉਹ ਅਸਤੀਫਿਆਂ ਨੂੰ ਉਹਨੂੰ ਮਨਾਈਏ, ਗੱਲ ਕਰੀਏ ਤਾਂ ਕਿ ਉਹਨਾਂ ਨੂੰ ਪਾਰਟੀ ਦੁਬਾਰਾ ਫਿਰ ਸ਼ਾਮਲ ਕੀਤਾ ਜਾਵੇ। ਅਸਤੀਫੇ ਨੂੰ ਮਨਜ਼ੂਰ ਨਹੀਂ ਕਰਾਂਗੇ ਜਲਦੀ।
ਆਹ ਦੁਬਾਰਾ।
ਦੇਖੋ, ਜਿਹੜੀ ਅਸਤੀਫੇ ਦੀ ਗੱਲ ਕਰ ਰਹੇ ਹੋ ਤੁਸੀਂ, ਜਿਹੜੇ ਆਗੂ ਸਾਹਿਬਾਨਾਂ ਨੇ ਕੱਲ੍ਹ ਅਸਤੀਫਾ ਦਿੱਤਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪਾਰਟੀ ਮਾਂ ਹੁੰਦੀ ਹੈ, ਮਾਂ ਪਾਰਟੀ ਰਹਿਣਾ ਚਾਹੀਦਾ। ਤੇ ਜਿਵੇਂ ਤੁਸੀਂ ਕੁਐਸਚਨ ਕਰ ਰਹੇ ਸੀ ਕਿ ਉਹਨਾਂ ਨੂੰ ਅਸਤੀਫਾ ਮਨਜ਼ੂਰ ਕੀਤਾ ਜਾਊਗਾ, ਅਸੀਂ ਉਹਨਾਂ ਸਾਰੇ ਮੈਂਬਰ ਸਾਹਿਬਾਨ ਨੂੰ ਜਿਹੜੇ ਅਸਤੀਫਾ ਦੇ ਰਹੇ ਨੇ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਪਾਰਟੀ 'ਚ ਰਹਿਣਾ ਚਾਹੀਦਾ, ਪਾਰਟੀ ਡਿਸਪਲਿਨ ਰਹਿਣਾ ਚਾਹੀਦਾ। ਬਾਕੀ ਹਰ ਇੱਕ ਦੀ ਆਪਣੀ ਮਨ ਦੀ ਮੌਜ ਆ, ਹਰ ਇੱਕ ਬੰਦੇ ਨੂੰ ਆਜ਼ਾਦ ਆ, ਕਿਤੇ ਵੀ ਜਾ ਸਕਦਾ। ਪਰ ਸਾਡੇ ਵੱਲੋਂ ਅਸੀਂ ਪੂਰਾ ਪੂਰਾ ਉਹਨਾਂ ਨੂੰ ਬੇਨਤੀ ਵੀ ਕਰਾਂਗੇ, ਉਹਨੂੰ ਮਨਾ ਮਨਾਵਾਂਗੇ ਵੀ, ਘਰੇ ਜਾਣਾ ਤਾਂ ਘਰੇ ਵੀ ਜਾ ਕੇ ਆਵਾਂਗੇ, ਪ੍ਰਧਾਨ ਸਾਹਿਬ ਨਾਲ ਮੀਟਿੰਗ ਕਰਾਉਣ ਦੀ ਮੀਟਿੰਗ ਵੀ ਕਰਾਵਾਂਗੇ। ਸੋ ਸਾਡਾ ਏਜੰਡਾ ਹੈ ਕਿ ਪਾਰਟੀ ਦਾ ਕੋਈ ਵੱਡਾ ਛੋਟਾ ਆਗੂ ਰੁੱਸ ਕੇ ਜਾਵੇ ਨਾ। ਧੰਨਵਾਦ।
ਦੇਖੋ, ਅੱਜ ਸਮੁੱਚੀ ਸਾਡੀ ਜ਼ਿਲ੍ਹਾ Fatehgarh Sahib ਦੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ, ਸਾਡੇ ਹਲਕਾ ਇੰਚਾਰਜ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜ਼ਿਲ੍ਹਾ ਪ੍ਰਧਾਨ ਸਾਹਿਬ ਦੇ ਅਗਵਾਈ ਦੇ ਵਿੱਚ ਸਾਰੀ ਸਾਡੇ ਅੱਜ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ। ਔਰ ਜੋ ਪਿਛਲੇ ਦਿਨੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਾਡੇ ਇੱਥੇ ਦੇ ਇੱਕ ਆਗੂ ਜਗਦੀਪ ਸਿੰਘ ਚੀਮਾ ਨੂੰ ਜੋ ਪਾਰਟੀ ਤੋਂ ਬਾਹਰ ਕੀਤਾ, ਮੈਂ ਸਮਝਦਾ ਉਹਨਾਂ ਨੇ ਜੋ ਫੈਸਲਾ ਲਿਆ ਉਹ ਸਾਰੀ ਜ਼ਿਲ੍ਹੇ ਦੀ ਇਨਫੋਰਮੇਸ਼ਨ ਲੈ ਕੇ ਲਿਆ। ਔਰ ਜੋ ਅੱਜ ਉਸ ਤੋਂ ਬਾਅਦ ਜਗਦੀਪ ਸਿੰਘ ਚੀਮਾ ਇਲਜ਼ਾਮ ਲਾ ਰਹੇ ਨੇ, ਇਹ ਸਾਰਾ ਜ਼ਿਲ੍ਹਾ, ਸਾਰਾ ਪੰਜਾਬ ਇਸ ਗੱਲ ਨੂੰ ਜਾਣਦਾ ਕਿ ਕਿੰਨਾ ਕੁ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਤਿਕਾਰ ਮਿਲਿਆ। ਮੇਰੇ ਤੋਂ ਪਹਿਲਾਂ ਸਾਰੇ ਹੀ ਆਗੂ ਸਾਹਿਬਾਨਾਂ ਨੇ ਗੱਲ ਵੀ ਕੀਤੀ ਹੈ ਕਿ ਦੇਖੋ, ਸਭ ਤੋਂ ਵੱਡੀ ਬਾਡੀ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਹੁੰਦੀ ਹੈ। ਅੱਜ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ ਔਰ ਉਸ ਤੋਂ ਬਾਅਦ ਜਿੱਥੇ ਉਂਗਲੀ ਰੱਖੀ, ਔਰ ਪਹਿਲਾਂ ਅਮਲੋਹ ਦੇ ਵਿੱਚ ਜਿਵੇਂ ਭਾਵੇਂ ਕਿ ਉੱਥੇ ਦੋ ਸਾਲ ਤੋਂ ਤਿੰਨ ਸਾਲ ਤੋਂ ਰਾਜੂ ਖੰਨਾ ਜੀ ਚਾਰ ਸਾਲ ਤੋਂ ਕੰਮ ਕਰ ਰਹੇ ਸੀ, ਪਰ ਇਹਨਾਂ ਨੇ ਅਮਲੋਹ ਦੀ ਟਿਕਟ ਮੰਗੀ, ਉੱਥੇ ਅਮਲੋਹ ਦਿੱਤੀ ਗਈ। ਉਸ ਤੋਂ ਬਾਅਦ ਫਿਰ ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਜ਼ਿਲ੍ਹਾ Fatehgarh Sahib ਦੇ ਵਿੱਚ ਇਹਨਾਂ ਨੇ ਜਿਹੜੀ ਉੱਥੇ ਇਲੈਕਸ਼ਨ ਲੜੀ, ਅਕਾਲੀ ਦਲ ਨੇ ਟਿਕਟ ਦਿੱਤੀ। ਔਰ ਜਿੰਨੇ ਸਾਡੇ ਟਰਸਟ ਨੇ, ਚਾਹੇ ਮਾਤਾ ਗੁਜਰੀ ਕਾਲਜ ਹੈ ਜਿਹਦੀ ਲਗਭਗ ਅੱਜ ਪੂਰੇ ਪੰਜਾਬ ਦੇ ਵਿੱਚੋਂ ਨਹੀਂ ਬਲਕਿ ਪੂਰੇ ਇੰਡੀਆ ਦੇ ਵਿੱਚੋਂ ਉੱਥੇ ਸਟੂਡੈਂਟ ਪੜ੍ਹ ਰਹੇ ਨੇ, ਔਰ ਉਸ ਬਾਡੀ ਦੇ ਮੈਂਬਰ ਸੈਕਟਰੀ ਨੇ, ਔਰ ਜਿਹੜਾ ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ ਉਹਦੇ ਮੈਂਬਰ ਨੇ, ਮੌਜੂਦਾ ਮੈਂਬਰ ਨੇ। ਔਰ ਪ੍ਰਧਾਨ ਸਾਹਿਬ ਨੇ ਜਿੱਥੇ ਵੀ ਕੋਈ ਮੈਂ ਜਦੋਂ ਰਣਧੀਰ ਸਿੰਘ ਚੀਮਾ ਸਾਹਿਬ ਬਾਅਦ ਵੀ ਕਿਸੇ ਗੱਲ ਨੂੰ ਵੀ ਇਹਨਾਂ ਦੀ ਨੂੰ ਅੱਜ ਤੱਕ ਟਾਲਿਆ ਨਹੀਂ। ਸੋ ਜਿਵੇਂ ਪਾਰਟੀ ਦੇ ਖਿਲਾਫ ਦਰਬਾਰਾ ਸਿੰਘ ਜੀ ਗੁਰੂ ਨੇ ਵੀ ਦੱਸਿਆ, ਉਹਨਾਂ ਦੇ ਹਲਕੇ ਦੇ ਵਿੱਚ ਚਾਹੇ ਐਮ ਸੀ ਦੀ ਚੋਣ ਹੋਈ, ਚਾਹੇ ਲੜਾਈ ਝਗੜੇ ਹੋਏ, ਇਹ ਸਾਰੀਆਂ ਪਾਰਟੀ ਦੇ ਜਿਹੜੀ ਖਿਲਾਫ ਗਤੀਵਿਧੀਆਂ ਨੂੰ ਦੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ। ਸੋ ਮੈਂ ਸਮਝਦਾ ਅੱਜ ਜਿਹੜੇ ਇਹੋ ਜਿਹੀਆਂ ਆਪਾਂ ਕਿਸੇ 'ਤੇ ਦੂਸ਼ਣਬਾਜ਼ੀ, ਅਸੀਂ ਦੂਸ਼ਣਬਾਜ਼ੀ ਨਹੀਂ ਕਰ ਰਹੇ, ਉਹਨਾਂ ਦਾ ਆਪਣਾ ਫੈਸਲਾ, ਕਿਸੇ ਪਾਰਟੀ ਜਾਣ ਕਿਸੇ 'ਚ ਰਹਿਣ, ਪਰ ਇੰਨਾ ਕੁਛ ਹੰਢਾ ਕੇ ਸਾਰੀ ਪਾਰਟੀ ਦੇ ਮੁੱਖ ਅਹੁਦਿਆਂ 'ਤੇ ਰਹਿ ਕੇ, ਪਾਰਟੀ ਦੇ ਆਲ ਇਨ ਆਲ ਰਹਿ ਕੇ ਫਿਰ ਪਾਰਟੀ ਨੂੰ ਮਾੜਾ ਕਹਿਣਾ, ਮੈਂ ਸਮਝਦਾ ਇਹ ਬਹੁਤ ਮਾੜੀ ਗੱਲ ਹੈ। ਸੋ ਇਸ ਕਰਕੇ ਅਸੀਂ ਜਿਵੇਂ ਵੀ ਸਾਡੀ ਲੀਡਰਸ਼ਿਪ ਨੇ ਫੈਸਲਾ ਲਿਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਫੈਸਲਾ ਲਿਆ, ਅਸੀਂ ਸਾਰੀ ਲੀਡਰਸ਼ਿਪ ਉਹਦੇ ਫੈਸਲੇ ਨਾਲ ਸਹਿਮਤ ਹਾਂ।